ਓ ਬਾਈ।
ਓ ਮੇਰੇ ਆ ਯਾਰਾ, ਕਿਵੇਂ ਆ, ਕਿਵੇਂ ਆ?
ਓਏ ਓ ਨਾ, ਓ ਵੀਰੇ, ਵੀਰੇ ਹੱਡ ਬੰਨੇ ਪਏ ਨੇ ਪੁਲਿਸ ਵਾਲਿਆਂ ਨੇ, ਮਾਰ ਮਾਰ ਡੰਡੇ, ਹੱਥ ਨਾ ਲਾ ਯਾਰ।
ਕੀ ਹੋਇਆ? ਚੱਲ ਕੋਈ ਨਾ, ਕੁਛ ਨਹੀਂ ਹੁੰਦਾ, ਆ ਜਾ, ਬਹਿ ਜਾ ਯਾਰ ਉਰੇ।
ਓ ਯਾਰ ਤੈਨੂੰ ਵੀਰੇ ਕੀ ਦੱਸਾਂ, ਅਗਲੇ ਨੇ ਪਾ ਕੇ ਮੁੱਦਾ ਨਾ ਵੀਰੇ ਚਿੱਤੜਾਂ ਤੇ ਡੰਡੇ ਮਾਰੇ, ਲਾਸ਼ਾਂ ਪਾਤੀਆਂ ਲਾਸ਼ਾਂ।
ਉਰੇ ਬਹਿ ਜਾ, ਆ ਜਾ, ਬਹਿ ਜਾ, ਬਹਿ ਜਾ।
ਆਏ।
ਚੱਲ ਕੋਈ ਨਾ ਯਾਰ, ਮੇਰਾ ਵੀ ਤੇਰੇ ਬਿਨਾਂ ਸਰਿਆ ਨਹੀਂ ਯਾਰ, ਬਹੁਤ ਔਖਾ ਹੋ ਗਿਆ ਸੀਗਾ।
ਕਿਉਂ, ਕੀ ਹੋ ਗਿਆ? ਚੋਰੀ ਚੋਰੀ?
ਕੋਈ ਹੀਲਾ ਨਹੀਂ ਹੋਇਆ, ਕੋਈ ਚੋਰੀ ਨਹੀਂ ਕੀਤੀ ਹੈਗੀ ਮੈਂ ਇੱਕ ਵੀ।
ਫਿਰ ਪੈਸਾ ਪੂਸਾ?
ਪੈਸਾ ਕੀ, ਬਸ ਐਂ ਫਰੀ ਗਿਆ।
ਹੈਂ?
ਐਂ ਫਿਰੀ ਗਿਆ।
ਖਾਦਾ ਕੀ ਯਾਰ ਤੂੰ?
ਖਾਣਾ ਕੀ, ਬਸ ਐਂ ਦੇਖ ਲੈ ਲੈ।
ਬੜਾ ਕਮਜ਼ੋਰ ਹੋ ਗਿਆ ਯਾਰ। ਕੋਈ ਨੀ, ਚੱਲ ਦੇਖਦੇ ਆ, ਕਰਦੇ ਆ ਕੋਈ ਹੀਲਾ। ਭੁੱਖ ਲੱਗੀ ਪਈ ਆ ਯਾਰ, ਪੈਸਾ ਪੂਸਾ ਕੋਈ ਵੀ ਨਹੀਂ ਹੈਗਾ।
ਕਰਦੇ ਆ। ਪੈਸਾ ਕੀ, ਹੁਣ ਆਪਾਂ ਆਪਣੇ ਕੰਮ ਤੇ ਚੱਲਦੇ ਹਾਂ, ਆ ਹੁਣ ਕਰੀਏ ਹੀਲਾ ਪੈਸਿਆਂ ਦਾ, ਚੋਰੀ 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 ਕਰਦੇ ਆ।
ਕਿੱਥੇ? ਕਿੱਥੇ ਵੀਰੇ? ਮੈਂ ਨੀ ਕਰਨੀ ਹੈਗੀ ਵੀਰੇ, ਹੱਡ ਬੰਨੇ ਪਏ ਨੇ, ਕੋਈ ਹੋਰ ਕੰਮ ਦੇਖ ਲਾ।
ਉਹ ਲੈ ਯਾਰ, ਐਂ ਕਾਹਦੇ ਕਰਦਾ ਹੁਣ, ਆ ਜਾ।
ਅੱਛਾ ਯਾਰ, ਨਹੀਂ ਯਾਰ ਵੀਰੇ, ਨਹੀਂ ਮੈਂ।
ਯਾਰ ਹੁਣ ਤੂੰ ਐਂ ਕਰੇਂਗਾ ਯਾਰ, ਯਾਰੀ ਤੋੜੇਗਾ ਯਾਰ ਤੂੰ ਇੰਨੀ ਸਾਲਾਂ ਦੀ ਯਾਰ, ਵੀ ਐਂ ਕਰਦਾ।
ਯਾਰ ਇੱਕ ਤਾਂ ਯਾਰ ਤੂੰ ਯਾਰੀ ਵਿੱਚ ਲੈ ਆਉਣਾ ਯਾਰ, ਹੁਣ ਕੀ ਕਰੀਏ? ਚੱਲ ਯਾਰ ਕਰ ਲਾਂਗੇ ਯਾਰ ਫਿਰ।
ਐਂ ਕਰ ਫਿਰ, ਆਪਾਂ ਚੋਰੀ ਕਰਨ ਚੱਲਦੇ ਆ। ਮੈਨੂੰ ਪਤਾ ਲੱਗਿਆ ਇੱਕ ਜਵਾਕ ਜੀ ਉਹਦੀ ਗੱਲ ਕਰਦੇ ਫਿਰਦੇ, ਕਹਿੰਦਾ ਮੈਂ ਪਤੰਗ ਲੈ ਕੇ ਆਉਣੇ ਨੇ ਆਪਾਂ 20 ਰੁਪਏ ਦੇ। ਐਂ ਕਰਦੇ ਆ, 20 ਰੁਪਏ ਉਹਨਾਂ ਦੇ ਖੋਹ ਲੈਂਦੇ, ਕੁਛ ਖਾ ਪੀ ਤਾਂ ਲਈਏ।
20 ਰੁਪਏ ਹੈ?
ਹਾਂ, ਹੋਰ।
ਓ ਜਾ, ਓ ਜਾ ਯਾਰ।
ਅੱਗੇ ਤਾਂ ਤੂੰ ਬਹੁਤ ਮਹਿੰਗੇ, ਤੂੰ ਡਾਕੇ ਦੇ ਵਿੱਚ ਜਾ ਕੇ ਆਇਆ ਨਾ ਜੇਲ੍ਹ 'ਚ, 50 ਰੁਪਏ ਲੁੱਟੇ ਸੀਗੇ ਤੈਨੂੰ, ਤਾਂ ਤੈਨੂੰ ਜੇਲ੍ਹ ਹੋਈ ਆ।
ਚੱਲ ਬੇਇੱਜ਼ਤੀ ਕਾਹਦੇ ਕਰਦਾ ਯਾਰ ਹੁਣ ਲੈ।
20 ਰੁਪਏ ਤੋਂ ਕੀ ਯਾਰ, 50 ਰੁਪਏ ਲੁੱਟ ਕੇ ਦੱਸ ਤੂੰ ਉੱਥੇ ਡਾਂਗਾ ਖਾ ਕੇ ਆਇਆ, ਤੈਨੂੰ 20 ਰੁਪਏ ਮਿਲਦੇ ਨੇ, ਬਹੁਤ ਨੇਗੇ।
ਉਹ ਚੱਲ ਯਾਰ, ਤੂੰ ਤਾਂ ਬੇਇੱਜ਼ਤੀ ਕਰੀ ਜਾਂਦਾ ਯਾਰ।
ਫਿਰ ਕੀ ਆ, ਜੁੱਤੀਆਂ ਤਾਂ ਪੈਂਦੀਆਂ ਰਹਿੰਦੀਆਂ ਨੇ ਆਪਣੇ ਕੰਮ ਦੇ ਵਿੱਚ ਤਾਂ ਆਹੀ ਕੁਛ ਆ।
ਚੱਲ ਚੱਲੀਏ ਯਾਰ, ਕੀ ਕਰੀਏ?
ਚੱਲ ਨਾਲੇ ਮਾੜਾ ਮੋਟਾ ਹੀਲਾ ਹੋ ਜੂ ਆਪਣਾ, ਲੱਭ ਲੈਂਦੇ ਕਿਤੇ।
ਆਹੋ।
ਬਾਈ, 20 ਰੁਪਏ ਦਾ ਹੀਲਾ ਹੋ ਗਿਆ।
ਆਇਆ ਬਾਈ, ਪਤੰਗ ਲੈ ਕੇ ਆਈਏ।
ਚੱਲ ਬਾਈ।
ਲੈ ਉਹ ਹੋ ਗਿਆ ਹੀਲਾ, ਹੋ ਜਾਂਦੇ ਨੇ ਜਵਾਕ ਜਿਹੜੇ ਕਹਿੰਦੇ ਪਤੰਗ ਲੈ ਕੇ ਆਉਣੇ ਨੇਗੇ।
ਆਹੋ ਜਵਾਕ।
ਹਾਂ, ਐਂ ਕਰ, ਤੂੰ ਤਾਂ ਉਰੀ ਖੜ ਜਾ, ਬਸ ਛੋਟਾ ਜਿਹਾ ਕੰਮ ਆ, ਆਪਾਂ ਜਵਾਕਾਂ ਦੀ ਖੋਹਣੇ ਨੇ ਪੈਸੇ, ਐਡੀ ਕੋਈ ਗੱਲ ਹੈ ਨੀ।
ਅੱਛਾ, ਮੈਂ ਫਿਰ ਕੌਲੇ ਕੂਲੇ ਪਿੱਛੇ ਲੱਗ ਜਾਂਦਾ ਇੱਥੇ ਕਿਤੇ।
ਹਾਂ ਬਸ ਠੀਕ ਆ, ਮੂੰਹ ਮਾ ਬੰਨ ਲਈਏ ਐਵੇਂ, ਜਵਾਕ ਵੀ ਕਈ ਵਾਰ ਪਤਾ ਲੱਗ ਜਾਂਦਾ ਹੁੰਦਾ।
ਅੱਛਾ।
ਓਏ ਓਏ, ਕੀ ਕਰਦਾ ਓਏ?
ਕੁਛ ਨਹੀਂ ਬਾਈ, ਮੈਂ ਤਾਂ ਐ ਤੇਰੀ ਤੁਹਾਡੇ ਨੋਟਾਂ ਦੇ ਗਾਂਧੀ ਹੈਗਾ।
ਆ ਜਾਂਦਾ ਹੀ ਗਾਂਧੀ।
ਹਾਂ, ਆ ਗਏ ਜਵਾਕਾਂ ਦਾ ਕੁੱਟ ਖਾ ਕੇ। ਆਹੀ ਲੱਟੂ ਇਹ 20 ਰੁਪਏ।
ਚੱਲ ਕੋਈ ਨਾ, ਜਵਾਕਾਂ ਤੋਂ ਹੀ ਖਾਧੀ ਆ, ਤੂੰ ਤਾਂ ਬੁੜੀਆਂ ਤੋਂ ਖਾਧੀ ਸੀਗੀ, ਇਹ ਵੀ ਦੇਖ ਲਾ।
ਚੱਲ ਬੱਸ ਕਰ ਹੁਣ, ਇੱਕ ਵਾਰੀ ਉਹ ਖਾਧੀ ਸੀਗੀ।
ਫਿਰ ਮੈਂ ਵੀ ਇੱਕ ਵਾਰੀ ਖਾਧੀ ਆ, ਫਿਰ ਕੀ ਆ, 20 ਰੁਪਏ ਸੀ। ਚੱਲ ਆਇਆ, ਕੋਈ ਹੋਰ ਦੇ ਲੈਣਾ ਬਈ, ਨਾਲ ਜਾ, ਮੇਰੇ ਤੋਂ ਇਕੱਲੇ ਤੈਨੂੰ ਕੁੱਟ ਖਾਧੀ ਜਾਂਦੀ ਓਏ।
ਚੱਲ ਹੁਣ ਤੂੰ ਕਿਆ ਮਾਇਆ, ਮੈਂ ਤਾਂ ਯਾਰ ਇੰਨੇ ਔਖੇ ਹੱਡ ਤੜਾ ਕੇ ਆਇਆ ਆਪਣੇ।
ਮੈਂ ਤਾਂ ਉੱਥੇ ਅੜਕ ਕੇ ਡਿੱਗ ਗਿਆ ਯਾਰ, ਇੰਨੇ ਵਧੀਆ 20 ਰੁਪਏ ਹੱਥ 'ਚ ਆ ਗਏ ਸੀਗੇ।
ਆਏ ਹਾਏ ਉਹ
ਕੁਝ ਮੈਂ ਕਹਿੰਦਾ ਯਾਰ, ਆਪਣੇ ਕੋਲ ਕੁਛ ਹੈ ਤਾਂ ਹੈ ਨਹੀਂ ਜਾਣ ਜੂਣ ਨੂੰ, ਆਪਾਂ ਕਿਤੇ ਹਾਂ ਕਿਸੇ ਹੋਰ ਪਿੰਡ ਜਾ ਕੇ ਆਪਾਂ ਚੋਰੀ ਚੋਰੀ ਕਰਾਂਗੇ, ਐਂ ਕਰਕੇ ਇਹਦਾ ਸਾਧਨ ਚੋਰੀ ਕਰਦੇ ਹੁਣ।
ਸਾਧਨ। ਓਏ ਹਾਂ, ਉਹ ਸਾਧਨ, ਹਾਂ ਯਾਰ, ਮੇਰੇ ਕੋਲ ਯਾਰ ਮੁਗਲੈਲ ਵੀ ਨਹੀਂ ਹੈਗਾ ਯਾਰ।
ਉਹ ਤਾਂ ਮੇਰੇ ਕੋਲ ਹੈਗਾ, ਕੋਈ ਨਾ ਮੇਰੇ ਨਾਲ ਤਾਂ ਕਰ ਲਿਆ ਕਰੀ।
ਹਾਂ। ਨਹੀਂ ਯਾਰ, ਮੈਨੂੰ ਆਪਦਾ ਚਾਹੀਦਾ, ਉਹ ਵੀ ਲੁੱਟਣਾ ਯਾਰ ਮੈਂ ਤੂੰ।
ਕੋਈ ਨਾ, ਤੈਨੂੰ ਉਹ ਵੀ ਲੈ ਦੂੰਗਾ ਮੈਂ, ਆ ਜਾ।
ਰੁਕੋ ਰੁਕੋ ਸਾਰਾ, ਮੈਨੂੰ ਜ਼ੋਰ ਪੈ ਗਿਆ।
ਯਾਰ ਤੂੰ ਪਹਿਲਾਂ ਵੀ ਦੋ ਤਿੰਨ ਵਾਰੀ ਕਹੀ ਗਈ ਆ, ਮੈਨੂੰ ਜ਼ੋਰ ਪੈ ਗਿਆ, ਜ਼ੋਰ ਪੈ ਗਿਆ। ਚੱਲ ਕੋਈ ਨੀ, ਹੁਣ ਮੈਂ ਵੀ ਕਰ ਹੀ ਆਉਣਾ।
ਇੱਥੇ ਕੀ ਕਰ ਲੈਂਦੇ ਆਪਾਂ
ਓਏ ਓਏ ਚਾਬੀ ਵਿੱਚ ਆ ਉਹ ਸਕੂਟਰੀ ਦੇ, ਕਰਦੀ ਕੰਮ।
ਯਾਰ।
ਤੈਨੂੰ ਸਾਧ ਨਹੀਂ ਚਾਹੀਦਾ ਸੀ ਆਪਾਂ ਨੂੰ।
ਸਕੂਟਰੀ ਯਾਰ ਇਹ ਜਾਣੀ ਪਛਾਣੀ ਲੱਗਦੀ ਆ। ਉਹ ਤਾਂ ਪੁਲਿਸ ਵਾਲਿਆਂ ਦੀ ਆ।
ਜਾਣੀ ਉਹ ਪੁਲਿਸ ਵਾਲੇ ਵੀ ਕਹਿੰਦੇ ਨੇ ਕੁਛ ਨਹੀਂ ਹੁੰਦਾ ਹੈਗਾ ਯਾਰ। ਆਇਆ ਤੂੰ ਓਏ, ਮੈਂ ਤੇਰੇ ਨਾਲ ਆ, ਇੱਥੇ ਹੀ ਹੋਣਗੇ ਕਿਤੇ।
ਹੈਗੇ ਕਿੱਥੇ ਨੇ, ਹੈਗੇ ਕਿੱਥੇ ਨੇ? ਉਹ ਤਾਂ ਪਿਸ਼ਾਬ ਕਰਨ ਲੱਗੇ ਹੋਏ ਨੇ।
ਤੂੰ ਆ ਜਾ ਓਏ, ਆਹੀ ਮੌਕਾ ਮੇਰੇ ਮਗਰ ਆਇਆ ਜਲਦੀ ਨਾਲ।
ਚੱਲ ਫਿਰ ਚੱਲ ਚੱਲ, ਭੱਜ ਕੇ ਹੌਲੀ ਹੌਲੀ ਚਲਾਈ, ਹੌਲੀ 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 ਹੌਲੀ। ਚੱਲ ਚੱਲ ਚੱਲ।
ਉਹ ਲੈ ਓਏ ਲੈ ਚੱਕ ਓਏ ਸਕੂਟਰੀ ਦਾ ਪੂਰੀ ਘੈਂਟ ਆ, ਪਰ ਮਾੜਾ ਮੂਹਰੇ ਟੁੱਟੀ ਹੋਈ ਆ ਹੈਗਾ।
ਘੈਂਟ ਜਾ। ਚੱਲ ਕੁਛ ਨੀ ਹੁੰਦਾ, ਆਪਣਾ ਫੋਨ ਬਹੁਤ ਹੋਊਗਾ।
ਚੱਲ ਕੋਈ ਨਾ, ਕੁਛ ਨਹੀਂ ਹੁੰਦਾ ਹੈਗਾ। ਓਏ ਹਿੱਲਾ ਹੋ ਗਿਆ ਫੋਨ ਦਾ।
ਹਾਂ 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 ਯਾਰ।
ਓਏ ਉਹ ਦੇਖ ਇੱਕ ਮੁੰਡਾ ਬੈਠਾ ਫੋਨ ਚਲਾਉਂਦਾ ਓਏ, ਚੱਕ ਦੀ ਕੰਮ।
ਹਾਂ, ਮੈਂ ਕਹਿੰਦਾ ਹੋਰ ਯਾਰ, ਮੈਂ ਤਾਂ ਚਸਕਾ ਯਾਰ ਫੋਨ ਦਾ ਯਾਰ, ਬਾਹਲਾ ਚਾ ਵਧੀਆ।
ਤੈਨੂੰ ਫੋਨ ਚਾਹੀਦਾ ਸੀਗਾ, ਤੈਨੂੰ ਫੋਨ ਦਵਾ ਹੈ ਹੈਨਾ। ਆ ਜਾ ਫਿਰ, ਉਹ ਐਂ ਕਰ ਤੂੰ ਉਰੀ ਉੱਤਰ ਓਏ, ਮੈਂ ਆ ਗਿਆ, ਮੈਂ ਮੁੜ ਕੇ ਤੇਰੇ ਕੋਲ ਆਵਾਂ, ਠੀਕ ਆ ਬਾਬਾ? ਇੱਕ ਮਿੰਟ ਦਾ ਕੰਮ ਆ ਯਾਰ ਆਪਣਾ ਇਹ।
ਹੈਂ, ਮੈਂ
ਬਸ ਠੀਕ ਆ, ਆ ਗਿਆ ਬਾਬਾ ਮੈਂ। ਖੜਾ ਨਾ ਸਕੂਟਰੀ। ਬਸ ਆ ਗਿਆ ਉਰੀ, ਚੁੱਪ ਕਰਕੇ ਖੜ ਜਾ ਤੂੰ, ਆ ਗਿਆ ਆ ਗਿਆ ਆ ਗਿਆ।
ਓਏ ਮੇਰਾ ਫੋਨ, ਕੀ ਕਰਾਂ? ਮੇਰੇ ਤੋਂ ਤਾਂ ਹੁਣ ਭੱਜਿਆ ਵੀ ਨਹੀਂ ਜਾਣਾ, ਕੀ ਕਰਾਂ? ਓਏ ਉਹਦੀ ਸਕੂਟਰੀ ਖੜੀ, ਮੈਨੂੰ ਤਾਂ ਉਹਦੀ ਓ ਲੱਗਦੀ ਆ ਸਕੂਟਰੀ, ਪਿੱਛਾ ਕਰਦਾ ਉਹਦੇ ਨਾਲ ਹੀ ਉਹਦਾ।
ਉਹ ਤਾਂ ਚੋਰ ਦੇ ਘਰੇ ਡਾਕਾ ਵੱਜ ਗਿਆ ਓਏ।
ਆ ਵੀ ਕਿੱਥੇ ਜਾਣਾ?
ਉਹ ਕੁਛ ਨਹੀਂ, ਮੈਂ ਤੁਹਾਡੇ ਫੋਨ ਦਾ ਕੈਮਰਾ ਚੈੱਕ ਕਰਦਾ ਜੀ, ਵੀਡੀਓ ਵਧੀਆ ਬਣਾਉਂਦਾ।
ਮੈਂ ਤੈਨੂੰ ਕਰਾਉਣਾ। ਹੁਣ ਫੋਨ ਤਾਂ ਮਿਲ ਗਿਆ, ਇਹਨੂੰ ਸਕੂਟਰੀ ਵੀ ਨਹੀਂ ਦਿੰਦਾ।
ਕੀ ਬਣੂ ਯਾਰ ਉਹਦਾ, ਕਿੰਨੇ ਕ ਟਾਈਮ ਲਾਊ? ਆ ਲੈ ਆ ਆਉਂਦਾ। ਹਾਂ, ਕੀ ਬਣਿਆ?
ਬਣਨਾ ਕੀ ਆ, ਬਸ ਵਧੀਆ ਨਹੀਂ ਸੀ ਯਾਰ ਉਹ ਫੋਨ।
ਫੋਨ ਵਧੀਆ ਨਹੀਂ ਸੀ?
ਨਾ।
ਚੱਲ ਠੀਕ ਆ, ਫੋਨ ਤਾਂ ਯਾਰ ਕੋਈ ਨੀ ਹੋਰ ਲੈ ਲਾਂਗੇ। ਸਕੂਟਰੀ ਆਪਣੀ
ਸਕੂਟਰੀ ਯਾਰ ਥੋੜੀ ਵਧੀਆ ਨਹੀਂ ਚੱਲਦੀ, ਮੈਂ ਖੜਾ ਜਾਂਦੀ ਉਹ ਤਾਂ ਉੱਤੇ।
ਸਕੂਟਰੀ ਖੜਾ ਜਾਂਦੀ ਹੈ।
ਹਾਂ।
ਉਹ ਤਾਂ ਮੈਨੂੰ ਲੱਗ ਗਿਆ ਪਤਾ, ਨਾਲ ਤਾਂ ਫੋਨ ਦੇ ਸਿਰ ਤੇ ਥੱਪੜ ਖਾਂਦੇ ਨੇ, ਨਾਲੇ ਅਗਲਾ ਤਾਂ ਸਕੂਟਰੀ ਖੋ ਕੇ ਲੈ ਕੇ ਗਿਆ।
ਉਹ ਨਹੀਂ ਨਹੀਂ, ਸਕੂਟਰੀ ਵਧੀਆ ਯਾਰ।
ਇੱਕ ਇੰਨੀ ਔਖੀ ਸਕੂਟਰੀ ਲੁੱਟੀ ਸੀ, ਇੰਨੀ ਔਖੀ, ਇੰਨੀ ਔਖੀ, ਇੰਨੀ ਔਖੀ ਲੁੱਟੀ ਸੀ ਯਾਰ।
ਗੱਲ ਤਾਂ ਤੇਰੀ ਮੰਨਦਾ, ਮੇਰੀ ਸਕੂਟਰੀ ਵਧੀਆ ਨਹੀਂ ਸੀ, ਤੈਨੂੰ ਹੁਣ ਵਧੀਆ ਲੱਭ ਕੇ ਦਊਂ ਤੈਨੂੰ ਮੈਂ।
ਤਾਂ ਵਧੀਆ ਲੱਭ ਕੇ ਦੇਂਗਾ ਤੂੰ ਇੱਥੇ, ਗੱਡ ਤੂੰ ਫੇਰ ਇੱਥੇ ਹੀ ਰਿਹਾ ਆ।
ਮੈਂ ਤੁਹਾਨੂੰ ਗੱਡੀ ਚੋਰੀ ਕਰਕੇ ਦਊਂਗਾ ਯਾਰ। ਉਹ ਇੱਥੇ ਹੀ ਆਉਣਾ, ਹੋਰ ਆਪਣਾ ਏਰੀਆ ਹੀ ਇਹੀ ਆ ਯਾਰ।
ਅੱਛਾ ਚੱਲ।
ਓਏ
ਹਾਂ, ਕੀ ਹੋ ਗਿਆ?
ਚਲੇ ਆ, ਚਲੇ ਜਾਣ ਦੇ।
ਅੱਛਾ, ਉਹ ਬੰਦਾ ਆ ਗਿਆ।
ਓਏ ਆ ਮੁੰਡਾ ਆ ਗੇਟ ਲਾ ਕੇ ਚਲੇ ਗਿਆ ਓਏ, ਮੈਨੂੰ ਲੱਗਦਾ ਘਰੇ ਇਕੱਲਾ ਹੀ ਆ
ਅੱਛਾ, ਮੈਨੂੰ ਵੀ ਲੱਗਦਾ ਯਾਰ।
ਹਨਾ।
ਹਾਂ, ਚੱਲ।
ਕਰੀਏ ਕੰਮ ਫਿਰ। ਘਰ ਵੀ ਮੈਨੂੰ ਤਾਂ ਵੱਡਾ ਹੀ ਲੱਗਦਾ, ਸੋਨਾ ਸੋਨਾ ਵਾਧੂ ਹੋਊਗਾ।
ਹਾਂ, ਇਹ ਗੱਲ ਵੀ ਸੈੱਟ ਆ।
ਵਧੀਆ ਆਪਣੀ ਅੱਜ ਦਿਹਾੜੀ ਪਊ। ਤੈਨੂੰ ਦੇਖਿਆ ਮੈਂ ਆਇਆ ਨਹੀਂ ਫਿਰ ਤੈਨੂੰ ਮੈਂ ਵਧੀਆ ਚੋਰੀ ਕਰਾਉਣਾ ਨਾ, ਦੇਖ ਲਾ ਬਈ, ਤੈਨੂੰ ਪਹਿਲਾਂ ਸਕੂਟਰੀ ਚੋਰੀ ਕਰਕੇ ਦਿੱਤੀ
ਨਵਾਂ ਵਿਆਹ ਲਾ ਆ, ਵਧੀਆ ਚੋਰੀਆਂ ਕਰਾਉਣਾ, ਕੁੱਟੇ ਖਾਧੀ ਆ।
ਤੇ ਤੈਨੂੰ ਦਿੱਕਤ ਕਰਾਉਣਾ ਤਾਂ ਹੈਗਾ। ਜੇ ਤੂੰ ਪ੍ਰੋਫੈਸ਼ਨਲ ਚੋਰ ਬਣਨਾ ਨਾ, ਮੇਰੇ ਪਿੱਛੇ ਲੱਗ। ਮੈਨੂੰ ਲੱਗਦਾ ਹੈਗਾ ਕੋਈ ਅੰਦਰ।
ਨਹੀਂ ਸਮਝੀ ਤਾਂ ਹੁਣ ਓਏ, ਸਮਝ ਗਿਆ ਹੁੰਦਾ ਯਾਰ।
ਉਹ ਹੈਗਾ ਘਰ।
ਉਹ ਬੱਲੇ ਲਾ ਕੇ ਲੈ ਜੀ।
ਉਹ ਬੱਲੇ ਬੁਲਾਉਣ ਆਇਆ ਉਰੇ।
ਅੱਗੋਂ ਤਾਂ ਕਹਾਂ 20 ਰੁਪਏ ਬੱਚੇ ਦੇ ਵੀ ਤਾਂ ਕੁੱਟ ਖਾਧੀ ਏ।
ਕਰਦੇ ਹੁਣ ਫਿਰ ਹੋਰ ਸਮਾਨ ਚੱਕ ਲੈਣਾ। ਓਏ ਆ ਚੱਕ ਲਾ ਓਏ, ਓਏ ਆ ਚੱਕ ਲਾ, ਲੱਕੜਾਂ ਹੀ ਆ ਓਏ।
ਓਏ ਉਹ ਤਸਲਾ ਲੈ ਚੱਲੀਏ, ਤਸਲਾ ਲੈ ਚੱਲਦੇ ਆ।
ਓਏ ਐਂ ਕਰਦੇ ਓ, ਧੂਣੀ ਧੂਣੀ ਬਾਲ ਲਾ ਕੇ ਚੱਕੜਾ ਚੱਕ ਲਾ ਪਾ।
ਚੱਲਦੇ ਆ।
ਉਹ ਡੋਰ, ਡੋਰ, ਡੋਰ ਮਿਲ ਗਈ।
ਪਤੰਗ ਤਾਂ ਹੈ ਨਹੀਂ, ਤਾਂ ਕੋਈ ਜਵਾਕ ਤੋਂ ਖੋਹ ਲਾਂਗੇ ਕਿਸ ਤੋਂ।
ਆ ਵੀ ਰੱਖ ਵਿੱਚ ਹੀ। ਓਏ ਆਹ ਦੇਖ ਓਏ, ਕਬਾੜ ਦਾ ਸਮਾਨ ਕਬਾੜੀ ਨੂੰ ਵੇਚ ਕੇ ਆਪਾਂ ਨੂੰ ਪੈਸੇ ਬਣ ਜਾਣਗੇ।
ਓਏ ਹਾਂ।
ਇਹ ਵੀ ਰੱਖ ਕੇ ਵਿੱਚ।
ਚੱਲ।
ਆ ਜਾ ਅੰਦਰ, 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 ਅੰਦਰ ਹੁਣ ਸੋਨਾ ਸੋਨਾ ਚੋਰੀ ਕਰਦੇ ਆ।
ਫਿਰ ਐਂ ਕਰ, ਇਹਨੂੰ ਥੱਲੇ ਰੱਖ।
ਹਾਂ, ਮੁੜਦੇ ਹੋਏ ਚੱਕ ਲਾਂਗੇ।
ਹਾਂ, ਮੁੜਦੇ ਹੋਏ, ਹੌਲੀ ਹੌਲੀ ਧਿਆਨ। ਓਏ, ਦੇਖੀ ਮੱਲਾ। ਚੱਲ, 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 ਚੱਲ। ਬਾਬੇ, ਆਏ ਹਾਏ।
ਓਏ ਆ ਨਾ ਜਾਵੇ, ਮੈਂ ਕਹਿੰਦਾ ਮਾਲਕ।
ਅੱਛਾ।
ਮੈਂ ਕਹਿੰਦਾ ਐਂ ਕਰ, ਮੈਂ ਸੌਣਾ, ਤੂੰ ਚੋਰੀ ਕਰ। ਮੈਨੂੰ ਮਾੜਾ ਜਿਹਾ ਪਹਿਲਾਂ ਆਰਾਮ ਨਹੀਂ ਕੀਤਾ ਕਿਸੇ ਦਿਨ।
ਪਹਿਲਾਂ, ਪਹਿਲਾਂ।
ਓ ਉਰੇ ਆ, ਆਇਆ ਬਹਿ ਕੇ ਟੀਵੀ ਦੇਖਦੇ ਆ। ਆ ਜਾ। ਚੱਲੀ ਜਾ ਜਿਹੜੀ ਮਰਜ਼ੀ ਆ। ਓ ਐਂ ਕਰ, ਤੂੰ ਮੈਨੂੰ ਖਾਣ ਨੂੰ ਬਣਾ ਕੇ ਲੈ ਕੇ ਆ ਕੁਛ ਓਏ। ਚੋਰੀ ਚੋਰੀ ਤੋਂ ਬਾਅਦ
ਯਾਰ, ਮੈਨੂੰ ਆਪ ਬਣਾਉਣਾ ਤਾਂ ਕੁਛ ਆਉਂਦਾ ਨਹੀਂ।
ਉਹ ਬਣਾ ਲਿਆ ਕੁਛ, ਇਹਨੇ ਬਣਿਆ ਬੁਣਿਆ ਪਿਆ, ਉਹ ਚੱਕ ਲਿਆ।
ਰਸੋਈ ਵਾਲੇ ਡਿਪਾਰਟਮੈਂਟ ਕਿੱਥੇ ਉਹਨਾਂ ਦਾ? ਪਰਦੇ ਪੁਰਦੇ ਲਾਏ ਹੋਏ ਨੇ, ਬੱਲਬ ਚੱਲਦਾ। ਆਹੀ ਲੱਗਦਾ। ਆਏ ਹਾਏ। ਛੀ, ਛੀ, ਛੀ। ਓਏ ਆ ਕਿਹੋ ਜਿਹੀ ਰਸੋਈ ਚ ਵੜ।
ਓਏ ਆ ਮੇਰੇ ਘਰ ਦਾ ਗੇਟ ਵੀ ਖੁੱਲ੍ਹਾ, ਸਾਰਾ ਸਮਾਨ ਉੱਤਰ ਪੁੱਤਰ ਹੋਇਆ। ਓਏ ਐਲਸੀਡੀ ਵੀ ਚੱਲਦੀ ਆ। ਓ ਤੂੰ ਕੌਣ ਆ? ਚੱਲੋ ਮੇਰੇ ਘਰੋਂ ਬਾਹਰ।
ਕੁਛ ਨਹੀਂ ਬਾਈ, ਮੈਂ ਮਾੜਾ ਟੀਵੀ ਦੇਖਦਾ ਸੀਗਾ।
ਆ ਬਾਈ, ਚੋਰੀ ਦਾ ਸਮਾਨ ਕਰ ਲਿਆ ਆਪਾਂ ਨੇ ਇਕੱਠਾ। ਦੇਖ ਓਏ, ਮਿਕਸੀ, ਤਵਾ, ਜੱਗ। ਆ ਕੌਣ ਆ ਯਾਰ ਬਾਈ?
ਆ ਬਾਈ ਮਾਲਕ ਆ ਯਾਰ।
ਓ ਤੁਸੀਂ ਚੋਰ ਹੋ?
ਓ ਨਹੀਂ।
ਭੱਜ ਲਾ, ਭੱਜ ਲਾ।
ਔਖਾ ਹੀ ਆ ਓਏ।
ਵਾਹ। ਹੋਰ ਦੇਖ ਲੈ ਟੀਵੀ ਯਾਰ ਤੂੰ।
ਉਹ ਫਿਰ ਕੀ ਆ, ਟੀਵੀ ਉਹ ਦੇਖਦਾ ਸੀ। ਤੂੰ ਫਿਰ, ਤੈਨੂੰ ਪਤਾ ਉੱਥੇ ਬੰਦਾ ਖੜਾ, ਤੂੰ ਕਾਹਤੇ ਆਇਆ ਸੀਗਾ ਮੇਰੇ ਚੱਕ ਕੇ ਭਾਂਡੇ?
ਮੈਨੂੰ ਥੋੜੀ ਪਤਾ ਸੀ ਵੀ ਘਰ ਦਾ ਮਾਲਕ ਆ, ਮੈਂ ਤਾਂ ਤੜਕਣਾ ਤੁੜਕਣਾ ਲੈ ਕੇ ਆ ਗਿਆ ਸੀ ਵਧੀਆ।
ਯਾਰ, ਇੰਨਾ ਵਧੀਆ ਮੇਰੀ ਫਿਲਮ, ਮੇਰੀ ਫਿਲਮ ਅੱਧ ਚ ਰਹਿ ਗਈ ਯਾਰ, ਹੁਣ ਦੱਸ ਕੀ ਕਰੀਏ ਯਾਰ।
ਘੈਂਟ ਜੱਗ।
ਆ ਹੁਣ ਕਦੇ ਆਪਾਂ ਨਵੀਂ ਚੋਰੀ ਕਰਦੇ ਆ ਬਾਬੇ, ਐਂ ਦਬਣ ਵਾਲੇ ਨਹੀਂ।
ਯਾਰ, ਕੁੱਟ ਖਾ ਖਾ ਹੋ ਗਿਆ ਸਰੀਰ ਬੈਠਿਆ ਪਿਆ।
ਹੁਣ ਚਾੜੋਗੇ ਪਤੰਗ?
ਨਾ ਜੀ ਥਾਣੇਦਾਰ ਜੀ, ਹੁਣ ਨਹੀਂ ਚਾੜ੍ਹਦੇ।
ਤੂੰ ਛੋਟਿਆ ਜਿਹਾ, ਚਾੜੂਗਾ ਪਤੰਗ?
ਨਹੀਂ ਸਰ।
ਚਲੋ ਫਿਰ ਘਰੇ, ਚਲੋ, ਚਲੋ, ਚਲੋ। ਸਾਲੇ ਹੋਏ ਨੇ, ਚਾੜ੍ਹਨਗੇ ਪਤੰਗ, ਚਲੋ।
ਚਲੋ, ਚਲੋ ਭੱਜ।
ਸਰ, ਉਹੀ ਨਹੀਂ ਲੱਗਦੇ ਜਿਨ੍ਹਾਂ ਨੇ ਆਪਣੀ ਸਕੂਟਰੀ ਚੋਰੀ ਕੀਤੀ ਸੀ?
ਲੱਗਦੇ ਤਾਂ ਉਹੀ ਨੇ, ਚੱਲ ਰੋਕ ਇਹਨਾਂ ਨੂੰ ਫਿਰ, ਆ ਜਾ।
ਲਿਆਓ ਸਰ, ਡੰਡਾ ਫੜਾ ਦੋ ਉਹਨਾਂ ਦਾ, ਮੈਂ ਫੇਰਨਾ ਅੱਜ।
ਓਏ ਰੁਕੋ, ਤੁਸੀਂ ਉਹੀ ਨਹੀਂ ਜਿਨ੍ਹਾਂ ਨੇ ਸਾਡੀ ਸਕੂਟਰੀ ਚੋਰੀ ਕੀਤੀ ਆ?
ਨਹੀਂ, ਅਸੀਂ ਨਹੀਂ।
ਅਸੀਂ ਕਿੱਥੇ ਜੀ?
ਨਹੀਂ ਓਏ, ਮੰਨੀ ਆ, ਜਿੰਨਾ ਮਰਜ਼ੀ ਕੁੱਟੀ ਜਾਣ, ਠੀਕ ਆ?
ਚੱਲ ਜੀ।
ਦੱਸ ਓਏ।
ਨਹੀਂ, ਅਸੀਂ ਨਹੀਂ ਗਏ।
ਦੱਸ ਸਿੱਧਾ, ਤੂੰ ਦੱਸ।
ਨਹੀਂ। ਯਾਰ, ਮੈਥੋਂ ਨੀ ਕੁੱਟ ਖਾਂਦੀ ਆਉਂਦੀ ਹੈਗੀ, ਮੈਂ ਹੁਣ ਸੱਚ ਬੋਲ ਦੇਣਾ।
ਉਹ ਨਹੀਂ, ਉਹ ਫਿਰ ਕੀ ਹੋਇਆ, ਦੱਸਣਾ ਨਹੀਂ ਓਏ। ਉਹ ਹੋਰ ਵੱਢਣਗੇ।
ਹੁਣ ਦੇਖ ਲੈ ਮੇਰੇ, ਮੈਂ ਨਹੀਂ
ਉਹ ਹੋਰ ਦੱਸਣਗੇ, ਨਹੀਂ ਦੱਸੀ ਹੋ, ਜਿੰਨਾ ਮਰਜ਼ੀ ਕੁੱਟ ਲੈਣ। ਗੱਲ ਕਰੀ, ਦੱਸੀ ਨਾ।
ਯਾਰ, ਮੈਂ
ਉਹ ਤਾਂ ਫਿਰਨਗੇ ਹੁਣ ਤੁਹਾਡੇ ਹੋਰ।
ਜਨਾਬ ਕਾਹਨੂੰ।
ਦੱਸ।
ਨਾ, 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 ਨਾ,
ਨਹੀਂ,
ਦੱਸ, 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 ਦੱਸ।
ਆ
ਮੈਂ ਦੱਸਦਾ। ਦੱਸ ਓਏ। ਹਾਂ, ਅਸੀਂ ਉਹ ਚੋਰੀ ਕੀਤੀ ਸੀ।
ਹੁਣ ਕਿੱਥੇ ਆ?
ਉਹ ਵੀ ਚੋਰੀ ਹੋ ਗਈ ਜੀ।
ਉਹ ਇਹਨਾਂ ਨੇ ਐਂ ਨਹੀਂ ਮੰਨਣਾ। ਚਾੜ੍ਹ ਉਹਨਾਂ ਨੂੰ ਪਟਿਆਲੇ ਮਸ਼ੀਨ ਤੇ, ਚੱਲ ਚੱਲ ਲੈ ਕੇ ਚੱਲ।